ਤਾਂ ਚਲਾਓ ਤੁਸੀਂ ਗੱਡੀ। ਚਲੋ, ਉਹਨੂੰ ਦੇਖ ਕੇ ਨਿਆਣੇ ਨੂੰ ਹਾਰਨ ਦੱਬ ਲੈਣਾ ਸੀਗਾ ਇੱਧਰ ਨੂੰ।
ਇੱਧਰ ਨੂੰ ਹੋ ਤਾਂ।
ਇੰਡੀਕੇਟਰ ਲਾ ਰਾਈਟ, ਇੰਡੀਕੇਟਰ ਬੰਦ ਦਾ ਡਿੱਪਰ ਯੂਜ਼ ਕਰ ਲਿਆ ਕਰੋ। ਥੋੜ੍ਹੀ ਇੱਧਰ ਨੂੰ ਰੱਖ ਲਵਾਂ ਇੱਥੇ ਬਸ ਇੱਥੇ। ਚਲੋ, ਇਹਦਾ ਡਿੱਪਰ ਵੀ ਮਾਰਿਆ ਕਰੋ।
ਠੀਕ।
ਚਲੋ ਦੱਬੋ ਰੇਸ। ਇਹਨੂੰ ਅਸੀਂ ਇਹਦੇ ਰਾਹ ਨੂੰ ਹੌਲੀ ਦੇਖ ਕੇ, ਧਿਆਨ ਨਾਲ ਓਵਰਟੇਕ, ਪਿੱਛੇ ਦੇਖ ਕੇ।
ਠੀਕ ਆ ਬਾਈ।
ਚਲੋ ਹੋ ਜਾਣਾ ਉੱਦਾਂ, ਕਰ ਦਿਓ ਓਵਰਟੇਕ। ਹਾਂ ਠੀਕ ਆ, ਹੌਲੀ ਹੌਲੀ। ਚਲੋ ਜਾਣ ਦਿਓ। ਇੱਧਰ ਵੀ ਦੇਖ, ਕਰ ਦਿਓ ਓਵਰਟੇਕ ਇਹਨੂੰ ਵੀ।
ਠੀਕ।
ਹੂੰ ਸਹੀ ਆ। ਥੱਲਿਓਂ ਇੱਧਰੋਂ ਕੱਟ ਹੋ ਗਈ ਗੱਡੀ
ਠੀਕ ਆ, ਨਾਲ ਲਾ ਦੇ।
ਨਾਲ ਹੀ ਆ। ਬਾਕੀ ਇੱਧਰੋਂ ਵੀ ਦੇਖ ਕੇ, ਬਾਕੀ ਇਹਨਾਂ ਦਾ ਵੀ ਖਿਆਲ ਜਿਹਾ ਰੱਖਣਾ। ਘੁਮਾ ਦੇ ਤੁਸੀਂ ਗੱਡੀ ਇੱਥੋਂ ਦੇਖ ਕੇ, ਇੱਧਰ ਸਕੂਟਰ ਵੀ ਛੱਡ ਦਿਓ। ਹੂੰ।
ਸ਼ੀਸ਼ਾ ਦੇਖਿਆ ਸੀ ਲੈਫਟ?
ਹਾਂਜੀ।
ਇੱਧਰਲੇ ਦੇਖਿਆ ਸੀ ਨਾ ਲੈਫਟ?
ਹਾਂਜੀ, ਇੱਧਰਲੇ ਦੇਖਿਆ।
ਹੌਲੀ ਹੌਲੀ ਹੌਲੀ, ਓਵਰਟੇਕ ਨਹੀਂ ਹੋਣਾ ਹਜੇ। ਖਿਆਲ ਨਾਲ, ਖਿਆਲ ਨਾਲ, ਖਿਆਲ ਨਾਲ। ਕਾਹਲੀ ਨਹੀਂ ਕਰਨੀ ਆ।
ਠੀਕ ਹੈ।
ਗੱਡੀ ਹੌਲੀ ਕਰ ਲਈ ਹੁੰਦੀ, ਕਲੱਚ ਦੱਬ ਕੇ ਬ੍ਰੇਕ ਲਾ ਲਓ। ਗੱਡੀ ਸੀਗੀ ਨਿਕਲ ਜਾਣੀ ਹੈ, ਫੇਰ ਓਵਰਟੇਕ ਕਰਨਾ। ਚਲ ਹੁਣ ਤਾਂ ਫੇਰ ਵੀ ਹੋ ਗਿਆ, ਪਰ ਜਗ੍ਹਾ ਥੋੜੀ ਸੀ।
ਠੀਕ ਹੈ।
ਮੈਂ ਤਾਂ ਹੌਲੀ ਬ੍ਰੇਕ ਕਰਾਂ ਤੋਂ ਐ ਸਲੋ, ਪਹਿਲਾ ਗੇਅਰ ਤੇ ਅੱਧਾ ਕਲੱਚ। ਜ਼ਿਆਦਾ ਨਾ ਕਰੇ, ਨਾਲ ਗੱਡੀ ਤੁਹਾਡੇ ਇੱਧਰ। ਚਲੋ।